ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਸਥਿਤ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ ਹੈ। ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਅਤੇ ਧੀ ਵੀ ਸਨ। ਇਹ ਦੌਰਾ ਪੂਰੀ ਤਰ੍ਹਾਂ ਧਾਰਮਿਕ ਸੀ, ਜਿਸ 'ਚ ਕੋਈ ਵੀ ਸਰਕਾਰੀ ਪ੍ਰੋਗਰਾਮ ਨਹੀਂ ਸੀ। ਮੁੱਖ ਮੰਤਰੀ ਦੁਪਹਿਰ 2 ਵਜੇ ਦੇ ਕਰੀਬ ਪਹੁੰਚੇ ਤੇ ਲਗਭਗ 40 ਮਿੰਟ ਗੁਰਦੁਆਰੇ 'ਚ ਠਹਿਰੇ।
ਅੱਜ ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ, ਉੱਥੇ ਅੱਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਹਾਂ। ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ, ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਵਸਦਾ ਰਵੇ, ਪੰਜਾਬ ਤਰੱਕੀਆਂ ਕਰੇ, ਪੰਜਾਬ ਉਚਾਈਆਂ ਛੂਹੇ, ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ। ਇਹੀ ਅਰਦਾਸ ਕਰਨ ਲਈ ਇੱਥੇ ਆਏ ਹਾਂ ਤੇ ਜੋ ਸੇਵਾ ਪ੍ਰਮਾਤਮਾ ਨੇ ਲਾਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਕਿ ਪ੍ਰਮਾਤਮਾ ਬਲ ਬਖਸ਼ੇ ਕਿ ਜੋ ਸੇਵਾ ਲਾਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ।
ਮਾਨ, ਲੈਂਡ ਪੂਲਿੰਗ ਦਾ
ਪੈਕੇਜ ਚਮਕੌਰ ਸਾਹਿਬ ਲਈ।
ਚਮਕੌਰ ਸਾਹਿਬ ਵਾਸਤੇ ਤਾਂ ਜੋ ਥੋੜਾ ਜਿਹਾ ਕਮੇਟੀ ਵੱਲੋਂ ਗਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇ ਗਲਿਆਰਾ ਮੇਰੇ ਖਿਆਲ 'ਚ ਪਿਛਲੇ ਪਾਸੇ ਜੋ ਗੜੇ ਗੜੇ ਰੋਡ ਹੈ ਉੱਧਰਲੇ ਪਾਸੇ ਰਹਿੰਦਾ ਹੈ, ਤੇ ਮੈਂ ਡੀਸੀ ਸਾਹਿਬ ਦੀ ਡਿਊਟੀ ਲਾਈ ਹੈ ਕਿ ਇੰਜੀਨੀਅਰਾਂ ਤੋਂ ਵਧੀਆ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸਾਨੂੰ ਦਿਓ ਤੇ ਜ਼ਰੂਰ।
ਮਾਨ ਸਾਹਿਬ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ।
ਮੈਂ ਕੋਈ ਪੋਲੀਟੀਕਲ, ਕੋਈ ਰਾਜਨੀਤਿਕ ਗੱਲ ਇੱਥੇ ਮੈਂ ਨਹੀਂ ਕਰਨੀ ਕਦੇ, ਉਹਦੇ ਬਾਰੇ ਡਿਟੇਲ 'ਚ ਪਹਿਲਾਂ ਵੀ ਦੱਸ ਚੁੱਕੇ ਹਾਂ। ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ।
ਸਰ, ਜਿਹੜੀ ਅੱਜ
ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ, ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ, ਠੀਕ ਹੈ ਨਾ? ਆਮ ਲੋਕਾਂ ਨਾਲ ਗੱਲ ਕਰਕੇ, ਕਿਸਾਨਾਂ ਨਾਲ ਗੱਲ ਕਰਕੇ, ਜਿਵੇਂ ਕਹਿਣਗੇ ਕਰਾਂਗੇ।